ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਠੰਡੀ ਛਾਂ ਦਾ ਲੰਗਰ ਖਾਲਸਾ ਸੇਵਾ ਸੋਸਾਇਟੀ ਮੋਗਾ ਵੱਲੋਂ ਨੌਵਾਂ ਠੰਡੀ ਛਾਂ ਦਾ ਲੰਗਰ ਦਾ ਨੇਕ ਉਪਰਾਲਾ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੀਤਾ ਗਿਆ, ਜਿਸ ਵਿੱਚ ਵੰਡੇ ਗਏ ਫਲਾਂਦਾਰ ਬੂਟੇ, ਛਾਂ ਵਾਲੇ ਬੂਟੇ ਅਤੇ ਸਜਾਵਟ ਵਾਲੇ ਬੂਟੇ। ਪਹੁੰਚੇ ਮੁੱਖ ਮਹਿਮਾਨ ਸ਼੍ਰੀ ਪ੍ਰਭਸਿਮਰਨਜੀਤ ਸਿੰਘ ਜੀ ਸਮਰਾਲੇ ਤੋਂ, ਸਿਰਕਤ ਕੀਤੀ ਸ਼੍ਰੀ ਬਲਜੀਤ ਸਿੰਘ ਜੀ ਚਾਨੀ ਮੇਅਰ ਨਗਰ ਕੌਂਸਲ ਮੋਗਾ ਅਤੇ ਸਭ ਦੇ ਧੰਨਵਾਦੀ ਹੋਏ ਸ਼੍ਰੀ ਪਰਮਜੋਤ ਸਿੰਘ ਜੀ ਖਾਲਸਾ ਸੇਵਾ ਸੋਸਾਇਟੀ ਮੋਗਾ। ਲੈਕਚਰ ਸੁਣਨਯੋਗ ਹਨ, ਬੜਾ ਹੀ ਅਲੌਕਿਕ ਨਜ਼ਾਰਾ। ਠੰਡੀ ਛਾਂ ਦੇ ਲੰਗਰ ਬੂਟੇ ਵੰਡ ਸਮਾਰੋਹ ਵਿੱਚ ਸੇਵਾਦਾਰਾਂ ਨੇ ਮਨ ਨਾਲ ਨਿਭਾਈ ਆਪਣੀ ਸੇਵਾ। ਜੇ ਪੰਜਾਬ ਵਿੱਚ ਇਸੇ ਤਰ੍ਹਾਂ ਹਿੰਮਤ ਨਾਲ ਵਾਤਾਵਰਨ ਬਚਾਓ, ਜਲ ਬਚਾਓ ਦੇ ਮਹਾਨ ਉਪਰਾਲੇ ਹੋਣਗੇ ਤਾਂ ਉਹ ਦਿਨ ਦੂਰ ਨਹੀਂ ਕਿ ਸਾਡਾ ਪੰਜਾਬ ਦੁਬਾਰਾ ਹਰਿਆ ਭਰਿਆ ਦਿਖੇਗਾ, ਫੁੱਲ ਗੁਲਾਬ ਵੀ ਖਿੜੇਗਾ, ਖੁਸ਼ਹਾਲ ਵੀ ਬਣੇਗਾ ਪਹਿਲਾਂ ਦੀ ਤਰ੍ਹਾਂ। ਖਾਲਸਾ ਸੇਵਾ ਸੋਸਾਇਟੀ ਵੱਲੋਂ ਕੀਤਾ ਸਭ ਸੇਵਾ ਯੋਗਦਾਨੀਆਂ ਦਾ ਮਾਣ ਸਤਿਕਾਰ। ਆਓ ਦੇਖੋ ਠੰਡੀ ਛਾਂ ਦੇ ਲੰਗਰ ਦੀਆਂ ਕੁਝ ਕੈਮਰੇ ਵਿੱਚ ਕਲਿੱਕ ਕੀਤੀਆਂ ਕੁਝ ਤਸਵੀਰਾਂ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖੋ, ਸ਼ੇਅਰ ਵੀ ਕਰ ਦਿਓ।
ਗੁਰੂ ਸਾਹਿਬ ਨੇ ਗੁਰਬਾਣੀ 'ਚ ਲਿਖਿਆ ਹੋਇਆ ਵੀ ਜਿਹੜਾ ਬੰਦਾ ਵਕਤ ਨੂੰ ਵਿਚਾਰਦਾ, ਅਸਲ 'ਚ ਬੰਦਾ ਉਹਨੂੰ ਕਿਹਾ ਜਾਂਦਾ ਆ। ਹੁਣ ਵਕਤ ਕੀ ਆ? ਅੱਜ ਦਾ ਵਕਤ ਇਹ ਆ ਵੀ ਸਭ ਤੋਂ ਵੱਡੀ ਜਿਹੜੀ ਸਮੱਸਿਆ ਆ, ਉਹ ਆਉਣ ਵਾਲੇ ਫਿਊਚਰ ਦਾ ਫਿਕਰ ਕਰਨ ਦੀ ਲੋੜ ਆ। ਫਿਕਰ ਇਹ ਕਰਨ ਦੀ ਲੋੜ ਨਹੀਂ ਹੈਗੀ ਵੀ ਘਰ ਕਿਹੋ ਜਿਹੇ ਨੇ, ਗੱਡੀਆਂ ਕਿਹੋ ਜਿਹੀਆਂ ਨੇ, ਡਿਵੈਲਪਮੈਂਟ ਕਿਹੋ ਜਿਹੀ ਆ। ਸਭ ਤੋਂ ਵੱਡਾ ਫਿਕਰ ਕੀ ਆ? ਜਿਉਣ ਦਾ। ਸਭ ਸਭ ਕੁਝ ਆਪਾਂ ਤਾਂ ਹੀ ਆਨੰਦ, ਸਾਰਾ ਕੁਝ ਤਾਂ ਹੀ ਇੰਜੋਏ ਕਰ ਸਕਦੇ ਹਾਂ ਜੇ ਜਿਉਂਦੇ ਰਹਾਂਗੇ। ਜਿਵੇਂ ਕਿ ਫੋਨ ਨੂੰ ਜਿਉਣ ਵਾਸਤੇ ਫੋਨ ਨੂੰ ਚਾਰਜ ਕਰਨਾ ਪੈਂਦਾ ਆ, ਉਹ 'ਚ ਬੈਟਰੀ ਆ, ਇਵੇਂ ਆਪਣੇ ਅੰਦਰ ਆਕਸੀਜਨ ਆ। ਆਕਸੀਜਨ ਜੇ ਰਹੂਗੀ ਤਾਂ ਜਿਉਂਦੇ ਰਹਾਂਗੇ, ਤਾਂ ਅੱਗੇ ਜਾ ਕੇ ਆਪਾਂ ਖੁਸ਼ੀਆਂ ਮਹਿਸੂਸ ਕਰ ਸਕਦੇ ਹਾਂ, ਆਨੰਦ ਲੈ ਸਕਦੇ ਹਾਂ। ਉਹ ਆਕਸੀਜਨ ਮਿਲਦੀ ਹੈ ਦਰਖਤਾਂ ਤੋਂ। ਹੁਣ ਆਪਾਂ ਸਾਰੇ ਜਾਣਦੇ ਹਾਂ ਵੀ ਦਰਖਤ ਪੰਜਾਬ 'ਚ ਕਿੰਨੇ ਘਟ ਗਏ, ਜਿੰਨੇ ਚਾਹੀਦੇ ਸੀਗੇ ਉਹ ਵਾਤਾਵਰਨ ਵਿੱਚ ਬੈਲੈਂਸ ਬਰਕਰਾਰ ਰੱਖਣ ਨੂੰ ਉਹ ਤੋਂ ਵੀ ਬਹੁਤ ਘਟ ਗਏ, ਕਿਉਂਕਿ ਪਿਛਲੇ ਸਾਲ ਟੈਂਪਰੇਚਰ ਦੁਬਈ ਦਾ ਪੰਜਾਬ ਦੇ ਟੈਂਪਰੇਚਰ ਤੋਂ ਵੱਧ ਸੀਗਾ। ਕਿਉਂਕਿ ਕਈ ਸਾਲ ਅੱਗੇ ਗੱਲਾਂ ਹੁੰਦੀਆਂ ਹੁੰਦੀਆਂ ਸੀਗੀਆਂ, ਜਿਹੜੇ ਪਰਿਵਾਰਾਂ ਚੋਂ ਕੋਈ ਦੁਬਈ ਗਿਆ ਹੁੰਦਾ ਸੀ ਵੀ ਉੱਥੇ ਗਰਮੀ ਬਹੁਤ ਪੈਂਦੀ ਆ, ਪਰ ਹੁਣ ਦੁਬਈ ਠੀਕ ਆ, ਹਜੇ ਪੰਜਾਬ 'ਚ ਗਰਮੀ ਇੰਨੀ ਜ਼ਿਆਦਾ। ਪਰ ਪੰਜਾਬ ਦੇ ਵਿੱਚ ਤਾਂ ਧਾਰਮਿਕ ਗੁਰੂ ਜਿਹੜੇ ਹੋਏ ਨੇ ਸਾਰੇ ਧਰਮਾਂ ਦੇ, ਉਹਨਾਂ ਨੇ ਵਾਤਾਵਰਨ ਸਾਂਭਣ ਦੇ ਬੜੇ ਸੰਦੇਸ਼ ਦਿੱਤੇ ਸੀਗੇ। ਪਰ ਗੱਲ ਉਹੀ ਹੈ ਵੀ ਅਸੀਂ ਕਹਿਣ ਨੂੰ ਧਾਰਮਿਕ ਆ, ਅਸੀਂ ਗੁਰੂਆਂ ਨੂੰ ਮੰਨਦੇ ਆ, ਪਰ ਗੁਰੂਆਂ ਦੀ ਨਹੀਂ ਮੰਨਦੇ, ਕਿਉਂਕਿ ਗੁਰੂਆਂ ਨੇ ਤਾਂ ਪਹਿਲਾਂ ਸ਼ਲੋਕ 'ਚ ਲਿਖਤਾ ਜਪਜੀ ਸਾਹਿਬ ਦੇ ਵੀ ਪਵਨ ਗੁਰੂ ਪਾਣੀ ਪਿਤਾ, ਜਿਹੜਾ ਆਪਾਂ ਦਰਖਤਾਂ ਨੂੰ ਹੀ ਨਹੀਂ ਸਾਂਭਿਆ। ਇਸ ਕਰਕੇ ਇਹ ਜਿਹੜੀ ਖਾਲਸਾ ਸੁਸਾਇਟੀ ਆ, ਜਿਹਦੇ ਵਿੱਚ ਵੀਰ ਪਰਮਜੋਤ ਹੋਣੀ ਮੂਹਰੇ ਹੋ ਕੇ ਸੇਵਾ ਨਿਭਾ ਰਹੇ ਨੇ, ਉਹਨਾਂ ਦੀ ਪਿੱਠ ਤੇ ਜਿਹੜੇ ਬਜ਼ੁਰਗ ਨੇ ਸਾਰੇ, ਇਹ ਮਿਹਰ ਹੋਣੀ ਵੀਰ ਜੀ ਖੜੇ ਨੇ, ਇਹ ਸਾਰੇ ਰਲ ਮਿਲ ਕੇ ਨੌਵੀਂ ਵਾਰ ਇਹਨਾਂ ਨੇ ਅੱਜ ਇੱਥੇ ਵੀ ਇਹ ਲੰਗਰ ਲਾਇਆ ਦਰਖਤਾਂ ਦਾ।
ਇਹਨਾਂ ਵੱਲੋਂ ਲੰਗਰ ਤਾਂ ਲਗਾਇਆ ਜਾਂਦਾ, ਲੋਕ ਬੂਟੇ ਲੈ ਕੇ ਉਹਦਾ ਸੰਭਾਲ ਨਹੀਂ ਕਰਦੇ ਜੀ।
ਹਾਂ, ਇਹ ਦੇਖੋ ਗੱਲਾਂ ਇਹ ਨਹੀਂ ਹੈਗੀਆਂ, ਪੰਜ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਦੇਖੋ ਹਰ ਫੀਲਡ ਵਿੱਚ ਚੰਗੇ ਬੰਦੇ ਨਹੀਂ ਵੀ ਹੈਗੇ, ਪਰ ਇਹਦਾ ਮਤਲਬ ਨਹੀਂ ਵੀ ਚੰਗੇ ਨਹੀਂ, ਚੰਗੇ ਬੰਦੇ ਵੀ ਨੇ। ਹਾਂ, ਇੱਥੋਂ ਲੈ ਕੇ ਜਾਣਗੇ, ਇਹਨਾਂ ਨੂੰ ਵੀ ਪਤਾ ਆ ਵੀ ਇੱਕ ਦੋ ਪਰਸੈਂਟ ਪੰਜ ਪਰਸੈਂਟ ਕੋਈ ਗੱਲ ਨਹੀਂ ਜੇ ਹੁੰਦੇ ਨੇ, ਪਰ ਪੋਜ਼ਿਟਿਵ ਕੰਮ ਵੀ ਹੋਊਗਾ, ਕਿਉਂਕਿ ਪਿੱਛੇ ਗੁਰੂ ਸਾਹਿਬ ਨੇ। ਆਪਾਂ ਕੰਮ ਕਰੀਏ ਤਾਂ ਸਹੀ, ਉਹ ਲੱਗਣਗੇ, ਸਾਂਭੇ ਜਾਣਗੇ। ਇਹ ਚਲੋ ਹੋ ਜਾਂਦਾ, ਪਰ ਕੋਈ ਗੱਲ ਨਹੀਂ, ਇਹਨਾਂ ਨੇ ਆਪਣਾ ਕੰਮ ਨਹੀਂ ਰੋਕਣਾ ਹੈਗਾ, ਉਧਰੋਂ ਗੁਰੂ ਸਾਹਿਬ ਨੇ ਕਿਰਪਾ ਕਰ ਦੇਣੀ ਆ। ਇਹੀ ਗੱਲ ਆ ਵੀ ਐਵੇਂ ਜਿਵੇਂ ਅੱਜ ਇਹਨਾਂ ਨੇ ਲੰਗਰ ਲਾਇਆ ਆ, ਜਿਹੜੀ ਆਪਣੇ ਮਨ 'ਚ ਗੱਲ ਆਉਂਦੀ ਵੀ ਨਹੀਂ ਸਾਂਭਦੇ ਲੋਕ, ਜਦੋਂ ਇਹ ਜਿਹੜੀ ਵੇਵ ਆ ਉਹ ਟ੍ਰੈਂਡਿੰਗ ਵੇਵ ਬਣ ਜੂਗੀ, ਉਦੋਂ ਜਿਹੜੀ ਉਹ ਹੈਗੀ ਆ ਗੱਲ ਵੀ ਸਾਂਭਣ ਨਾਲ ਹੀ ਉਹ ਘਟ ਜੂਗੀ। ਅੱਜ ਇੱਥੇ ਛਬੀਲ ਵੀ ਲੱਗੀ ਹੋਈ ਆ, ਲੰਗਰ ਵੀ ਚੱਲਦਾ ਬੂਟਿਆਂ ਦਾ, ਐਵੇਂ ਹੀ ਛਬੀਲਾਂ ਲੱਗਦੀਆਂ ਨੇ, ਪਰ ਨਾਲ ਉਹ ਬੂਟੇ ਤੇ ਲੰਗਰ ਵੀ ਲਾਉਣ, ਕਿਉਂਕਿ ਇਹ ਜਥੇਬੰਦੀ ਜਿੱਥੇ ਧਾਰਮਿਕ ਕੰਮ ਕਰਦੀ ਆ, ਬਹੁਤ ਧਾਰਮਿਕ ਜਥੇਬੰਦੀਆਂ ਨੇ, ਉਹ ਇਕੱਲੇ ਧਾਰਮਿਕ ਕੰਮ ਕਰਦੀਆਂ ਨੇ, ਪਰ ਲੋੜ ਅੱਜ ਦੇ ਸਮੇਂ ਵਿੱਚ ਬੂਟੇ ਲਾਉਣ ਦੀ ਆ, ਕਿਉਂਕਿ ਹਰ ਚੀਜ਼ ਤਾਂ ਜਿਉਂਦੀ ਰਹੂਗੀ ਜੇ ਆਕਸੀਜਨ ਹੋਊਗੀ। ਇਹਨਾਂ ਦੇ ਵਿੱਚ ਜਿਵੇਂ ਇਹ ਮੇਅਰ ਸਾਹਿਬ ਖੜੇ ਨੇ, ਉਵੇਂ ਹੀ ਚਾਹੇ ਰਾਜਨੀਤਿਕ ਪਾਰਟੀਆਂ ਹੋਣ, ਚਾਹੇ ਸੈਲੀਬ੍ਰਿਟੀਜ਼ ਹੋਣ, ਜਿਹਦੇ ਵਿੱਚ ਸਿੰਗਰ ਆ ਜਾਂਦੇ ਨੇ, ਐਕਟਰ ਡਾਇਰੈਕਟਰ ਸਾਰੇ ਆ ਜਾਂਦੇ ਨੇ। ਦੇਖੋ ਗੱਲ ਇਹ ਆ ਵੀ ਨੌਜਵਾਨਾਂ ਤੇ ਪ੍ਰਭਾਵ ਪੈਂਦਾ ਆ ਫੇਮਸ ਬੰਦਿਆਂ ਦਾ। ਕੋਈ ਵੀ ਫੇਮਸ ਸਿੰਗਰ ਆ, ਐਕਟਰ ਆ, ਚਾਹੇ ਉਹ ਆਪਣੇ ਗਾਣੇ ਵਿੱਚ ਕਿਸੇ ਵੀ ਬ੍ਰਾਂਡ ਦਾ ਨਾਮ ਲੈ ਲੈਂਦਾ ਆ, ਉਹ ਰਾਤੋਂ ਰਾਤ ਮਸ਼ਹੂਰ ਹੋ ਜਾਂਦਾ ਆ। ਪਿਛਲੇ ਸਾਲ ਚਾਹੇ ਸ਼ਰਧਾਈਆਂ ਅੱਗੇ ਵੀ ਲੋਕ ਪੀਂਦੇ ਸੀਗੇ, ਪਰ ਜਦੋਂ ਦਲਜੀਤ ਨੇ ਸ਼ਰਧਾਈਆਂ ਸ਼ੁਰੂ ਕੀਤੀਆਂ ਪੀ, ਉਹ ਲੋਕੀ ਹੋਰ ਪੀਣ ਲੱਗ ਗਏ। ਮਤਲਬ ਇਹ ਗੱਲ ਹੁੰਦੀ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਫੇਮਸ ਬੰਦੇ, ਚਾਹੇ ਉਹ ਯੂਟਿਊਬਰ ਨੇ, ਚਾਹੇ ਇਨਫਲੂਐਂਸਰ ਨੇ, ਚਾਹੇ ਸਿੰਗਰ ਨੇ, ਕੁਝ ਵੀ ਆ, ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਫਿਲਮਾਂ ਬਣਾਓ, ਗਾਣੇ ਬਣਾਓ, ਉਹ ਤਾਂ ਲੋਕੀ ਦੇਖਣਗੇ ਜੇ ਜਿਉਂਦੇ ਰਹਾਂਗੇ। ਇਸ ਕਰਕੇ ਗਾਣੇ ਬਣਾਓ। ਅੱਜ ਦੇ ਟਾਈਮ 'ਚ ਦਰਖਤ ਲਾਉਣ ਦੇ, ਦਰਖਤਾਂ ਨੂੰ ਸਾਂਭਣ ਦੇ ਸਾਰੇ ਐਜੂਕੇਟਡ ਨੇ, ਸਾਰੇ ਸਿੰਗਰ ਐਕਟਰ ਸਾਰੇ ਸਮਝਦਾਰ ਨੇ, ਫਿਲਮਾਂ ਬਣਾਉਣ ਵੀ ਦਰਖਤ ਜੇ ਕੱਟੇ ਗਏ ਨੁਕਸਾਨ ਕੀ ਹੋਊਗਾ। ਅੱਜ ਦਾ ਟਾਈਮ ਇਹ ਚੱਲਦਾ ਵੀ ਜਦੋਂ ਗਾਣਾ ਪ੍ਰਮੋਟ ਕਰਨਾ ਹੁੰਦਾ ਆ, ਹਰ ਸਿੰਗਰ ਨੂੰ ਉਹਦੇ ਜਿਹੜੇ ਫੈਨਸ ਨੇ ਉਹ ਰੀਲਾਂ ਬਣਾ ਕੇ ਟੈਗ ਕਰਦੇ ਨੇ, ਉਹ ਗੱਲ ਵਿੱਚ ਹੁੰਦੀ ਹੈ ਜੋ ਗਾਣੇ 'ਚ ਕਹੀ ਜਾਂਦੀ ਆ। ਜਦੋਂ ਕੋਈ ਵੀ ਸਿੰਗਰ ਗਾਣੇ ਦੇ ਵਿੱਚ ਦਰਖਤ ਲਾਉਣ ਦੀ ਗੱਲ ਕਰੂਗਾ, ਹਰ ਫੈਨ ਉਹਦਾ ਦਰਖਤ ਲਾ ਕੇ ਵੀਡੀਓ ਉਹਨੂੰ ਭੇਜੂਗਾ, ਬਹਾਨੇ ਨਾਲ ਦਰਖਤ ਲੱਗਣਗੇ। ਇਸ ਕਰਕੇ ਸਾਰਿਆਂ ਨੂੰ ਇੱਕ ਹੋਣਾ ਪੈਣਾ ਆ ਤੇ ਅੱਜ ਸਮੇਂ ਦੀ ਲੋੜ ਆ। ਦੇਖੋ ਆਕਸੀਜਨ ਹੈ ਨਹੀਂ ਗੀ, ਵੱਡੇ ਵੱਡੇ ਹਾਈਵੇ ਬਣਦੇ ਪਏ ਨੇ, ਦਰਖਤ ਹੈ ਨਹੀਂ ਗੇ, ਗਰੀਬ ਬੰਦਾ ਕਿੱਥੇ ਖੜ ਕੇ ਛਾਂ 'ਚ ਬੈਠ ਸਕਦਾ ਆ। ਇਸ ਕਰਕੇ ਵੀ ਦਰਖਤ ਲਾਉਣ ਦੀ ਲੋੜ ਆ।
ਬਾਬਾ ਜੀ, ਪਿਛਲੀ ਵਾਰੀ ਇਹਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਸੀਗਾ ਵੀ ਬੂਟਾ ਲਗਾਓ ਤੇ ਸਾਨੂੰ ਫੋਟੋ ਪਾਓ, ਘਰੇ ਜਾ ਕੇ ਸਨਮਾਨਿਤ ਕਰਾਂਗੇ। ਇਹ ਇਹਨਾਂ ਨੇ ਵੱਖਰਾ ਉਪਰਾਲਾ ਕੀਤਾ ਵੀ ਰੁੱਖ ਲਗਾਓ, ਇਨਾਮ ਪਾਓ।
ਹਾਂ, ਇਸ ਵਾਰ ਵੀ ਵੱਡੇ ਵੱਡੇ ਇਨਾਮ ਰੱਖੇ ਹੋਏ ਨੇ। ਜਦੋਂ ਮੈਨੂੰ ਘਰੇ ਮੈਂ ਦੇਖੀ ਫੋਟੋ, ਮੈਂ ਆਪ ਹੈਰਾਨ ਰਹਿ ਗਿਆ। ਮੈਂ ਸੋਚਿਆ ਵੀ ਕਿੰਨਾ ਇਹਨਾਂ ਦੇ ਅੰਦਰੋਂ ਹੋ ਰਿਹਾ ਵੀ ਵਾਤਾਵਰਨ ਨੂੰ ਸਾਂਭਣ ਦੇ ਉਪਰਾਲੇ ਇਹ ਇਨਾਮ ਨੇ, ਚਾਹੇ ਵੱਡੇ ਵੱਡੇ ਹੋਰ ਇਨਾਮ ਰੱਖਣਗੇ। ਦੇਖੋ ਇਹਨਾਂ ਨੇ ਮੈਨੂੰ ਦੱਸਿਆ ਵੀ ਫੋਟੋ ਭੇਜਣਗੇ, ਫਿਰ ਦੁਬਾਰਾ ਇਹਨਾਂ ਨੂੰ ਇਨਾਮ ਦਿੱਤੇ ਜਾਣਗੇ। ਮਤਲਬ ਕਿੱਡੀ ਇਹ ਸੁਸਾਇਟੀ ਤਿਆਰ ਬਰ ਤਿਆਰ ਆ ਵੀ ਵਾਤਾਵਰਨ ਨੂੰ ਬਚਾਉਣ ਵਾਸਤੇ। ਬਹੁਤ ਵਧੀਆ ਇਹਨਾਂ ਦਾ ਕੰਮ ਆ। ਗੁਰੂ ਸਾਹਿਬ ਇਹਨਾਂ ਨੂੰ ਹੋਰ ਵੀ ਚੜ੍ਹਦੀ ਕਲਾ ਬਖਸ਼ਣ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਸੇਵਾ ਸੋਸਾਇਟੀ ਰਜਿਸਟਰਡ ਮੋਗਾ, ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਭਰਾ ਸਰਦਾਰ ਗੁਰਦੇਵ ਸਿੰਘ ਖਾਲਸਾ ਜੀ, ਜਿਨ੍ਹਾਂ ਨੇ ਨੀਂਹ ਪੱਥਰ ਖਾਲਸਾ ਸੇਵਾ ਸੋਸਾਇਟੀ ਉੱਨੀ ਸੌ ਪਚਾਸੀ ਤੋਂ ਸੇਵਾ ਸ਼ੁਰੂ ਕੀਤੀ ਸੀ।
ਸਾਰੇ ਹੀ ਭਰਾਵਾਂ ਦੇ ਸਹਿਯੋਗ ਦੇ ਨਾਲ, ਜਿੰਨੇ ਵੀ ਸੁਸਾਇਟੀ ਮੈਂਬਰ ਸਾਹਿਬਾਨ, ਮੇਰਾ ਵੱਡਾ ਭਰਾ ਜਾਂ ਛੋਟਾ ਭਰਾ ਪਰਮਜੋਤ ਸਿੰਘ ਜੀ ਤੇ ਅੱਜ ਮੇਰੇ ਬਹੁਤ ਹੀ ਸਤਿਕਾਰਯੋਗ ਪ੍ਰਭਸਿਮਰਨ ਸਿੰਘ ਜੀ, ਅੱਜ ਨੌਵਾਂ ਜਿਹੜਾ ਕਿ ਅਸੀਂ ਬੂਟਿਆਂ ਦਾ ਜਿਹੜਾ ਕਿ ਲੰਗਰ ਲਗਾ ਰਹੇ ਹਾਂ ਜੀਟੀ ਰੋਡ ਸਰਕਟ ਹਾਊਸ ਦੇ ਮੂਹਰੇ, ਕਿਉਂਕਿ ਨਿਰੰਤਰ ਹੀ ਜਿਹੜੇ ਕਿ ਖਾਲਸਾ ਸੇਵਾ ਸੋਸਾਇਟੀ ਦੇ ਵੱਲੋਂ ਉਪਰਾਲੇ ਕੀਤੇ ਜਾਂਦੇ ਹਨ, ਵੱਖ-ਵੱਖ ਸੇਵਾਵਾਂ ਦੇ ਵਿੱਚ ਯੋਗਦਾਨ ਪਾਇਆ ਜਾਂਦਾ ਹੈ। ਉੱਥੇ ਜਿੰਨੀਆਂ ਮੈਂ ਸੇਵਾਵਾਂ ਜੇ ਗਿਣਾ, ਮੈਂ ਉਹਨਾਂ ਦੇ ਵਿੱਚੋਂ ਦੋ ਚਾਰ ਸੇਵਾਵਾਂ ਦਾ ਜਿਹੜਾ ਜ਼ਿਕਰ ਕਰਦਾ। ਗੁਰੂ ਕੀ ਗੋਲਕ ਫ੍ਰੀ ਹਸਪਤਾਲ, ਜਿਹੜਾ ਕਿ ਖਾਲਸਾ ਸੇਵਾ ਸੋਸਾਇਟੀ ਵੱਲੋਂ ਸਮਰਪਿਤ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਜਿਹੜਾ ਚੱਲ ਰਿਹਾ, ਜਿੱਥੇ ਜੋੜਾ ਘਰ ਦੀਆਂ ਸੇਵਾਵਾਂ ਚੱਲ ਰਹੀਆਂ, ਬਿਰਧ ਸਰੂਪਾਂ ਦੇ ਸੰਸਕਾਰ ਕਰਨੇ ਜਾਂ ਹੋਰ ਵੀ ਜਿਹੜੀਆਂ ਕਿ ਸੇਵਾਵਾਂ ਖਾਲਸਾ ਸੇਵਾ ਸੋਸਾਇਟੀ ਵੱਲੋਂ ਚੱਲ ਰਹੀਆਂ ਹਨ। ਅੱਜ ਜਿਹੜਾ ਕਿ ਨੌਵਾਂ ਇਹ ਗੁਰੂ ਕਾ ਲੰਗਰ ਕਹਿ ਸਕਦੇ ਹਾਂ ਅਸੀਂ, ਬੂਟਿਆਂ ਦਾ ਲੰਗਰ, ਅੱਜ ਸਾਰੇ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ, ਸਾਰੇ ਹੀ ਸੁਸਾਇਟੀ ਮੈਂਬਰਾਂ ਦੇ ਸਹਿਯੋਗ ਦੇ ਨਾਲ, ਵੱਖ-ਵੱਖ ਜਿੱਥੇ ਵੀ ਸੇਵਾਵਾਂ ਜਿੱਥੇ ਭਰਾਵਾਂ ਨੂੰ ਸੌਂਪੀਆਂ ਵਾ, ਉਹ ਵੱਖ-ਵੱਖ ਸੇਵਾਵਾਂ ਤੇ ਆਪਣਾ ਯੋਗਦਾਨ ਪਾ ਰਿਹਾ।
ਕਿੰਨੇ ਬੂਟੇ, ਕਿੰਨੇ ਤਰ੍ਹਾਂ ਦੇ ਬੂਟੇ ਆ?
ਅੱਜ ਜਿਹੜੇ ਕਿ ਉਹ ਫਲਾਂ ਵਾਲੇ ਬੂਟੇ ਕਹਿ ਲਓ ਜਾਂ ਛਾਂ ਵਾਲੇ ਬੂਟੇ ਕਹਿ ਲਓ ਜਾਂ ਸਜਾਵਟੀ ਬੂਟੇ ਆ, ਤਕਰੀਬਨ ਅਸੀਂ ਕਹਿ ਸਕਦੇ ਹਾਂ ਪੰਤਾਲੀ ਸੌ ਦੇ ਕਰੀਬ ਜਿਹੜਾ ਕਿ ਬੂਟੇ ਅੱਜ ਸਮੂਹ ਸੰਗਤ ਨੂੰ ਵੰਡ ਰਹੇ ਹਾਂ। ਧੰਨਵਾਦ ਕਰਦੇ ਹਾਂ ਸੱਚੇ ਪਾਤਸ਼ਾਹ ਦਾ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਨੇ ਸੇਵਾ ਬਖਸ਼ੀ ਆ। ਜਿੱਥੇ ਸਾਡੇ ਨਿਮਾਣੇ ਜੇ ਛੋਟੇ ਸਾਡੇ ਭਰਾ ਜਿਹੜੇ ਅੱਜ ਪ੍ਰਭ ਮਿਲਨ ਸਿਮਰ ਸਿੰਘ ਜੀ, ਜਿਹੜੇ ਕਿ ਅੱਜ ਸਾਡੇ ਵਿੱਚ ਪਹੁੰਚੇ, ਸਾਡਾ ਉਤਸ਼ਾਹ ਕਰਨ ਵਾਸਤੇ ਪਹੁੰਚੇ ਆ, ਕਿਉਂਕਿ ਜਦੋਂ ਸਾਡੇ ਇਹੋ ਜਿਹੇ ਭਰਾਵਾਂ ਦਾ ਸਾਨੂੰ ਸਾਥ ਹੋਊਗਾ ਤੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਕਿਰਪਾ ਹੋਊਗੀ ਤੇ ਸੇਵਾਵਾਂ ਜਿਹੜੀਆਂ ਕਿ ਇਹ ਨਿਰੰਤਰ ਇਸੇ ਤਰ੍ਹਾਂ ਹੀ ਜਿਹੜੀਆਂ ਕਿ ਚੱਲਦੀਆਂ ਰਹਿਣਗੀਆਂ।
ਵੀਰ ਸਾਹਿਬ, ਅ, ਨਗਰ ਨਿਗਮ ਵੱਲੋਂ ਵੀ ਕਾਫੀ ਉਪਰਾਲਾ ਕੀਤਾ ਜਾਂਦਾ, ਦਰਖਤ ਲਗਾਏ ਜਾਂਦੇ ਆ ਔਰ ਸਮਾਜ ਸੇਵੀ ਸੰਸਥਾ ਵੱਲੋਂ ਉਪਰਾਲਾ ਕੀਤਾ ਗਿਆ ਵੀ ਦਰਖਤ ਲਗਾਏ ਜਾ ਰਹੇ ਆ, ਪਰ ਲੋਕ ਫੋਟੋਆਂ ਤੱਕ ਸੀਮਤ ਰਹਿ ਜਾਂਦੇ, ਇਹਨਾਂ ਦੀ ਸਾਂਭ ਸੰਭਾਲ ਨਹੀਂ ਕਰਦਾ, ਪਾਣੀ ਨਹੀਂ ਦਿੰਦਾ।
ਕਿਉਂਕਿ ਨਗਰ ਨਿਗਮ ਦੀ ਜਿਹੜੀ ਇਹ ਜ਼ਿੰਮੇਵਾਰੀ ਉਹ ਸਰਕਾਰ ਵੱਲੋਂ ਜਿਹੜੀ ਬਣਦੀ ਆ, ਉਹ ਉਹਨਾਂ ਦਾ ਬੂਟਾ ਲਾਉਣਾ ਇੱਕ ਫਰਜ਼ ਆ ਤੇ ਸੇਵਾ ਜਿਹੜੀ ਕਿ ਉਹ ਮੈਂ ਸਮਝਦਾ ਜ਼ਰੂਰੀ ਆ। ਜਿੱਥੇ ਕਿ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਖਾਲਸਾ ਕਰਕੇ ਜੇ ਕਰਕੇ ਮੈਂ ਜੇ ਜ਼ਿਕਰ ਕਰਾਂ ਜਿਹੜੀ ਕਿ ਖਾਲਸਾ ਸੇਵਾ ਸੋਸਾਇਟੀ ਦੀਆਂ ਜਾਂ ਹੋਰ ਵੀ ਸਮਾਜਿਕ ਜਿਹੜੀਆਂ ਕਿ ਧਾਰਮਿਕ ਜਥੇਬੰਦੀਆਂ, ਕਿਉਂਕਿ ਇਹ ਜਿਹੇ ਉਪਰਾਲੇ ਸਾਰੇ ਭਰਾਵਾਂ ਨੂੰ ਰਲ ਮਿਲ ਕੇ ਕਰਨਾ ਚਾਹੀਦਾ, ਕਿਉਂਕਿ ਆਪਾਂ ਵੇਖ ਰਹੇ ਹਾਂ ਜਿਹੜੇ ਕਿ ਮੇਨ ਹਾਈਵੇ ਰੋਡ ਆਪਣੇ ਸ਼ਹਿਰਾਂ ਦੇ ਵਿੱਚੋਂ ਕੱਢ ਰਹੇ ਆ ਕਿ ਅਨੇਕਾਂ ਹੀ ਜਿਹੜੀ ਦਰਖਤਾਂ ਦੀ ਕਟਾਈ ਹੋ ਰਹੀ ਆ। ਅੱਗੇ ਹੁੰਦਾ ਸੀਗਾ ਜਿਹੜੇ ਕਿ ਸਾਡੇ ਭੈਣ ਭਰਾ ਸਕੂਟਰ, ਮੋਟਰਸਾਈਕਲਾਂ, ਵਾਹਨਾਂ ਤੇ ਜਾਂਦੇ ਸੀ, ਉਹ ਸਾਈਡ ਤੇ ਆਪਣਾ ਸਕੂਟਰ, ਵਾਹਨ, ਕਾਰ ਖੜੀ ਕਰਕੇ ਆਰਾਮ ਵੀ ਕਰ ਲੈਂਦੇ ਸੀ, ਦਸ ਮਿੰਟ ਖੜ ਵੀ ਜਾਂਦੇ ਸੀ ਕਿ ਪਰ ਹੁਣ ਜੇ ਅੱਜ ਵੇਖਦੇ ਆ ਜਿਹੜੇ ਕਿ ਹਾਈਵੇ ਮੇਨ ਨਿਕਲੇ ਹੋਏ ਆ, ਉਹਨਾਂ ਦੇ ਕਿਤੇ ਵੀ ਛਾਂ ਦਾ ਕੋਈ ਮਤਲਬ ਕਿ ਕੋਈ ਜਰੀਆ ਨਹੀਂ, ਕੋਈ ਉਪਰਾਲਾ ਨਹੀਂ ਕੀਤਾ ਗਿਆ। ਕਿਉਂਕਿ ਜੇ ਅੱਜ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਇਹ ਉਪਰਾਲੇ ਕਰਦੀਆਂ, ਮੈਂ ਸਮਝਦਾ ਵੀ ਜਿੰਨੇ ਹੋਰ ਵੀ ਚਾਹੇ ਗਾਇਕ ਹੋਣ, ਚਾਹੇ ਕਿ ਸਾਡੇ ਭੈਣ ਭਰਾ, ਵਰਸ਼ਾ ਪਾਣ ਵੀਰ, ਸਾਰਿਆਂ ਨੂੰ ਇੱਕ ਇੱਕ ਬੂਟਾ ਦਾ ਕਮ ਸੇ ਕਮ ਜ਼ਰੂਰ ਲਾਉਣਾ ਚਾਹੀਦਾ ਵਾ, ਕਿਉਂਕਿ ਇੱਕ ਜਦੋਂ ਇੱਕ ਛੋਟਾ ਬ੍ਰਿਕਸ਼ ਲਾਉਂਦੇ ਆ ਛੋਟਾ, ਉਹ ਇੱਕ ਬੱਚਿਆਂ ਵਾਂਗ ਉਸਦੀ ਪਾਲਣਾ ਕਰਨੀ ਪੈਂਦੀ ਹੈ। ਜਿਵੇਂ ਆਪਾਂ ਇੱਕ ਬੱਚੇ ਦੀ ਪਾਲਣਾ ਕਰਦੇ ਆ, ਉਸ ਦਾ ਪਾਲਣ ਪੋਸ਼ਣ ਕਰਦੇ ਆ, ਉਹਨੂੰ ਦਸ ਵੀਹ ਸਾਲ ਉਹਦੀ ਸੇਵਾ ਕਰਦੇ ਆ। ਜੇ ਆ ਮੈਂ ਸਮਝਦਾ ਵੀ ਤੁਸੀਂ ਦੋ ਸਾਲ ਵੀ ਉਸ ਬੂਟੇ ਦੀ ਸੇਵਾ ਕਰ ਲਈ ਤਾਂ ਤੁਹਾਨੂੰ ਇੱਕ ਬ੍ਰਿਕਸ਼ ਬਣ ਕੇ ਉਹ ਠੰਡੀ ਛਾਂ ਦਾ ਜ਼ਰੂਰ ਨਿੱਘ ਮਾਣਾਂਗੇ। ਤੇ ਮੈਂ ਸਮਝਦਾ ਵੀ ਜਿਵੇਂ ਆਪਣੇ ਬੱਚੇ ਆਪਣੀ ਗਾਂਹ ਪਰਵਰਿਸ਼ ਕਰਦੇ ਆ ਤੇ ਜੋ ਉਹ ਬੂਟਾ ਵੱਡਾ ਹੋ ਜਾਊਗਾ ਤੇ ਉਹ ਜਿਹੜੀ ਆਕਸੀਜਨ ਸਾਨੂੰ ਮਿਲੂਗੀ, ਅਸੀਂ ਫਖਰ ਨਾਲ ਕਹਿ ਸਕਦੇ ਹਾਂ ਵੀ ਆਪਦੇ ਅਸੀਂ ਬੱਚਿਆਂ ਲਈ ਕੁਛ ਚੰਗਾ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਸੇਵਾ ਸੋਸਾਇਟੀ ਵੱਲੋਂ ਹਰ ਸਾਲ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਇਹ ਉਪਰਾਲਾ ਕੀਤਾ ਜਾਂਦਾ ਹੈ। ਜਿੱਥੇ ਸ਼ਹੀਦੀ ਗੁਰਪੁਰਬ ਤੇ ਆਪਾਂ ਸਾਰਿਆਂ ਨੂੰ ਪਤਾ ਹੈ ਛਬੀਲਾਂ ਲੱਗਦੀਆਂ ਹਨ, ਉੱਥੇ ਅਸੀਂ ਇਹ ਨਾਲ ਸੋਚ ਲਿਆਂਦੀ ਕਿ ਛਬੀਲਾਂ ਛਬੀਲ ਦੇ ਨਾਲ ਨਾਲ ਬੂਟਿਆਂ ਦੇ ਲੰਗਰ ਵੀ ਲਾਏ ਜਾਣ। ਇਸੇ ਸੋਚ ਦੇ ਨਾਲ ਇਸ ਦਾ ਨਾਮ ਅਸੀਂ ਠੰਡੀ ਛਾਂ ਦਾ ਲੰਗਰ ਰੱਖਿਆ ਜੀ।
ਸਰ, ਤੁਹਾਡੇ ਵੱਲੋਂ ਹਰ ਸਾਲ ਲਗਾਏ ਜਾਂਦੇ ਆ, ਲੋਕ ਬੂਟੇ ਲੈ ਕੇ ਜਾਂਦੇ ਆ, ਸੰਭਾਲ ਨਹੀਂ ਕਰਦੇ, ਉਹਨਾਂ ਨੂੰ ਕੀ ਕਹੋਗੇ ਸਰ?
ਹਾਂਜੀ, ਇਹ ਗੱਲ ਧਿਆਨ ਵਿੱਚ ਆਈ ਸੀ, ਇਸੇ ਵਾਸਤੇ ਹੀ ਅਸੀਂ ਪਿਛਲੇ ਸਾਲ ਤੋਂ ਰੁੱਖ ਲਗਾਓ ਨਾਲ ਇਨਾਮ ਪਾਓ ਵੀ ਪ੍ਰਤੀਯੋਗਿਤਾ ਸ਼ੁਰੂ ਕੀਤੀ ਆ। ਜੋ ਕੋਈ ਕੋਈ ਵੀ ਬੂਟਾ ਲੈ ਕੇ ਜਾਊਗਾ, ਸਾਨੂੰ ਫੋਟੋ ਖਿੱਚ ਕੇ ਭੇਜੂਗਾ ਤੇ ਅਸੀਂ ਉਹਨਾਂ ਦਾ ਲੱਕੀ ਡਰਾ ਪੱਚੀ ਜੁਲਾਈ ਨੂੰ ਕੱਢਾਂਗੇ ਜੀ।
ਲੱਗਦਾ ਨਹੀਂ ਇਹੋ ਜਿਹੇ ਉਪਰਾਲੇ ਜੇ ਹਰ ਇੱਕ ਬੰਦਾ ਕਰੇ ਤਾਂ ਜਿਹੜਾ ਵਾਤਾਵਰਨ ਆ ਜਿਹੜਾ ਗੰਧਲਾ ਹੁੰਦਾ ਜਾ ਰਿਹਾ, ਕਿਤੇ ਨਾ ਕਿਤੇ ਨੂੰ ਠੱਲ ਪਊ?
ਹਾਂਜੀ, ਬਿਲਕੁਲ ਜੀ, ਇਸ ਨਾਲ ਫਰਕ ਪੈਂਦਾ ਹੈ। ਤਾਂ ਹੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜ਼ਿਆਦਾ ਰੁੱਖ ਨਾ ਕਿਸੇ ਨੂੰ ਦਿੱਤੇ ਜਾਣ, ਹਰ ਇੱਕ ਬੰਦੇ ਨੂੰ ਸਿਰਫ ਇੱਕ ਜਾਂ ਦੋ ਹੀ ਦਿੱਤੇ ਜਾਣ, ਕਿਉਂਕਿ ਇੱਕ ਜਾਂ ਦੋ ਹੋਣਗੇ ਤਾਂ ਜ਼ਰੂਰ ਉਹਨਾਂ ਨੂੰ ਪਾਲਣਗੇ, ਜੇ ਜ਼ਿਆਦਾ ਹੋਣਗੇ ਤਾਂ ਫਿਰ ਆਪਾਂ ਨੂੰ ਪ੍ਰੋਬਲਮ ਆ ਸਕਦੀ ਹੈ ਜੀ।